SP Gurnoor Kaur madam ਅੱਜ ਇੱਕ ਦੁਕਾਨ ਤੇ ਬੈਠੇ ਹਨ, ਸਾਦੇ ਕੱਪੜੇ ਪਾ ਰੱਖੇ ਹਨ ਅਤੇ ਇੱਕ ਸੋਹਣੇ ਜਿਹੇ ਸੂਟ ਦੀ ਡਿਮਾਂਡ ਕਰਦੀ ਹੈ। ਕਈ ਸੂਟ ਦਿਖਾਉਣ ਤੋਂ ਬਾਅਦ ਇੱਕ ਸੂਟ ਉਹਨਾਂ ਨੂੰ ਪਸੰਦ ਆ ਜਾਂਦਾ ਹੈ। ਦੋਸਤੋ, ਸੂਟ ਪਸੰਦ ਆਏ ਬਾਅਦ ਪੈਸੇ ਦੇ ਕੇ ਉੱਥੋਂ ਬਾਹਰ ਆ ਜਾਂਦੀ ਹੈ, ਲੇਕਿਨ ਥੋੜੀ ਦੇਰ ਬਾਅਦ ਸੂਟ ਦੇ ਵਿੱਚ ਵੱਡੇ ਨੁਕਸ ਉਹਨਾਂ ਨੂੰ ਨਜ਼ਰ ਆਉਂਦੇ ਹਨ, ਜੋ ਕਿ ਸ਼ਾਇਦ ਉਸ ਵਕਤ ਕਾਹਲੀ ਦੇ ਵਿੱਚ ਉਹਨਾਂ ਨੇ ਨਾ ਦੇਖੇ ਹੋਣ। ਬਾਅਦ ਦੇ ਵਿੱਚ ਵਾਪਸ ਜਾਂਦੀ ਹੈ ਸੂਟ ਬਦਲਾਉਣ ਦੇ ਲਈ, ਲੇਕਿਨ ਦੁਕਾਨਦਾਰ ਸਾਫ਼ ਮੁੱਕਰ ਜਾਂਦਾ ਹੈ, ਪਛਾਣ ਨਹੀਂ ਪਾਉਂਦਾ ਕਿ ਇਹ ਤਾਂ ਸ਼ਹਿਰ ਦੀ SP ਮੈਡਮ ਹੈ ਜਾਂ ਫਿਰ ਇੱਕ ਆਮ ਜਿਹੀ ਔਰਤ। ਦੋਸਤੋ, ਲੜਾਈ ਕਰਨ ਲੱਗ ਜਾਂਦਾ ਹੈ। ਲੜਾਈ ਇੱਥੋਂ ਤੱਕ ਵੱਧ ਜਾਂਦੀ ਹੈ, ਪੁਲਿਸ ਨੂੰ ਬੁਲਾ ਲੈਂਦਾ ਹੈ। ਪੁਲਿਸ ਵੀ ਉੱਥੇ ਦੁਕਾਨਦਾਰ ਤੋਂ ਸਾਈਡ ਤੇ ਜਾ ਕੇ 500 ਰੁਪਇਆ ਫੜ ਕੇ SP ਮੈਡਮ ਨੂੰ ਹੀ ਗ੍ਰਿਫਤਾਰ ਕਰ ਲੈਂਦਾ ਹੈ ਅਤੇ ਥਾਣੇ ਦੇ ਵਿੱਚ ਲਿਜਾ ਕੇ ਫਿਰ ਜੋ ਸੀਨ ਬਣਦਾ ਹੈ, ਜੋ ਕਹਾਣੀ ਬਣਦੀ ਹੈ, ਉਹ ਦੇਖ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਦੱਸਾਂਗੇ ਜੀ ਪੂਰੀ ਕਹਾਣੀ, ਕਿਉਂ SP ਮੈਡਮ ਸਾਦੇ ਕੱਪੜਿਆਂ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ ਆਈ ਅਤੇ ਉਸ ਤੋਂ ਬਾਅਦ ਕੀ ਹੋਇਆ ਜਦੋਂ ਥਾਣੇ ਦੇ ਵਿੱਚ ਉਹਨਾਂ ਨੂੰ ਧੱਕੇ ਦੇ ਨਾਲ ਲਿਜਾਇਆ ਗਿਆ ਅਤੇ ਕੀ ਹੁੰਦਾ ਹੈ ਉਸ ਪੁਲਿਸ ਵਾਲੇ ਨਾਲ, ਕੀ ਹੁੰਦਾ ਹੈ ਬਾਅਦ ਦੇ ਵਿੱਚ ਉਸ ਦੁਕਾਨ ਵਾਲੇ ਨਾਲ। ਦੱਸਾਂਗੇ ਜੀ ਪੂਰੀ ਕਹਾਣੀ ਦੇ ਵਿੱਚ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। SP Gurnoor Kaur madam ਦਾ ਤਬਾਦਲਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੋ ਚੁੱਕਿਆ ਹੈ। ਬੜੀ ਹੀ ਇਮਾਨਦਾਰ ਮੈਡਮ ਹੈ ਅਤੇ ਕਦੇ ਵੀ ਉਸਨੇ ਰਿਸ਼ਵਤ ਦਾ 1 ਰੁਪਿਆ ਨਹੀਂ ਖਾਧਾ, ਤਾਂ ਕਰਕੇ ਉਸ ਕੋਲ ਬਹੁਤੇ ਪੈਸੇ ਨਹੀਂ ਹਨ। ਤਨਖਾਹ ਦੇ ਨਾਲ ਜੋ ਵੀ ਥੋੜਾ ਬਹੁਤਾ ਗੁਜ਼ਾਰਾ ਹੁੰਦਾ ਹੈ ਆਪਣਾ ਕਰ ਲੈਂਦੀ ਹੈ। ਹਾਲੇ ਕੁਵਾਰੀ ਹੈ, ਵਿਆਹ ਨਹੀਂ ਹੋਇਆ ਅਤੇ ਆਪਣੇ ਭਰਾ ਦੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਲੱਗੀ ਹੈ, ਕਿਉਂਕਿ ਅਗਲੇ 20 ਦਿਨਾਂ ਤੋਂ ਬਾਅਦ ਉਸਦੇ ਸਗੇ ਭਰਾ ਦਾ ਵਿਆਹ ਹੈ ਅਤੇ ਭਰਾ ਦੇ ਵਿਆਹ ਦੇ ਲਈ ਸ਼ਾਪਿੰਗ ਕਰਨਾ ਚਾਹੁੰਦੀ ਹੈ। ਕਦੇ ਚੰਡੀਗੜ੍ਹ ਜਾਂਦੀ ਹੈ ਅਤੇ ਕੁਝ ਸੂਟ ਲਿਆਂਦੀ ਹੈ, ਕੁਝ ਸਮਾਨ ਲਿਆਂਦੀ ਹੈ, ਕਦੇ ਕਿਤੇ। ਜਦੋਂ ਵੀ ਕੋਈ ਦਫ਼ਤਰ ਤੋਂ ਛੁੱਟੀ ਹੋਵੇ ਅਤੇ ਕੁਝ ਨਾ ਕੁਝ ਸ਼ਾਪਿੰਗ ਕਰ ਲੈਂਦੀ ਹੈ, ਜਿਸ ਦੇ ਨਾਲ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਕਰਕੇ ਤਿਆਰੀ ਹੋਣ ਲੱਗ ਜਾਂਦੀ ਹੈ। ਦੋਸਤੋ, ਅੱਜ ਵੀ ਛੁੱਟੀ ਹੈ। ਅੱਜ ਆਪਣੇ ਭਰਾ ਨਾਲ ਫੋਨ ਤੇ ਗੱਲਾਂ ਕਰਦੀ ਹੈ ਤੇ ਕਹਿੰਦੀ ਹੈ, ਹੁਣ ਤਾਂ ਮੇਰੀ ਪੋਸਟਿੰਗ ਵੀ ਨਜ਼ਦੀਕ ਹੈ, ਕਿਉਂ ਨਾ ਤੂੰ ਮੇਰੇ ਕੋਲ ਆ ਜਾਵੇਂ ਅਤੇ ਆਪਾਂ ਸ਼ਹਿਰ ਦੇ ਵਿੱਚ ਜਾ ਕੇ ਤੇਰੇ ਲਈ ਵੀ ਕੁਝ ਲੈ ਲਾਂਗੇ ਅਤੇ ਮੈਂ ਵੀ ਕੁਝ ਸੂਟ ਲੈਣੇ ਹਨ, ਉਹ ਵੀ ਲੈ ਲਾਂਗੇ ਅਤੇ ਤੇਰੇ ਵਿਆਹ ਦੀਆਂ ਤਿਆਰੀਆਂ ਮੁਕੰਮਲ ਹੋ ਜਾਣਗੀਆਂ। ਉਸ ਤੋਂ ਬਾਅਦ ਤਾਂ ਫਿਰ ਘਰੇ ਰਿਸ਼ਤੇਦਾਰ ਆਣੇ ਸ਼ੁਰੂ ਹੋ ਜਾਣਗੇ, ਟਾਈਮ ਨਹੀਂ ਲੱਗਣਾ। ਬਾਅਦ ਦੇ ਵਿੱਚ ਸ਼ਾਪਿੰਗ ਕਰਨਾ ਕਿਹਨੇ ਦੇਖਿਆ ਹੈ, ਆਪਣੇ ਦਿਨ ਤਾਂ ਫਿਰ ਸ਼ਾਪਿੰਗ ਦੇ ਵਿੱਚ ਚਲੇ ਜਾਣਗੇ ਅਤੇ ਰਿਸ਼ਤੇਦਾਰਾਂ ਨੂੰ ਟਾਈਮ ਨਹੀਂ ਦੇ ਪਾਣੇ, ਸਾਰੇ ਨਾਰਾਜ਼ ਹੋ ਜਾਣਗੇ ਵੀ ਇਹ ਤਾਂ ਅਫਸਰ ਬਣ ਕੇ ਕਿੱਡੀ ਵੱਡੀ ਹੋ ਗਈ ਹੈ, ਹੰਕਾਰੀ ਫਿਰਦੀ ਹੈ, ਸਾਡੇ ਨਾਲ ਗੱਲ ਵੀ ਨਹੀਂ ਕਰਦੀ। ਅਤੇ ਫਿਰ ਕੀ ਹੋਇਆ ਜੇਕਰ ਅੱਜ ਐਡੀ ਵੱਡੀ ਅਧਿਕਾਰੀ ਬਣ ਚੁੱਕੀ ਹੈ, ਹੈ ਤਾਂ ਸਾਡੀ ਗੁਰਨੂਰ ਹੀ, ਜੋ ਕਿ ਪਹਿਲਾਂ ਕੱਪੜੇ ਸੀ ਕੇ ਆਪਣੇ ਪਰਿਵਾਰ ਦਾ ਪੇਟ ਪਾਲਿਆ ਕਰਦੀ ਸੀ।
ਕਿੰਨੇ ਗਰੀਬ ਸੀ ਪਹਿਲਾਂ ਆਪਾਂ ਅਤੇ ਚਲੋ ਅੱਜ ਮਾਲਕ ਨੇ ਆਪਾਂ ਨੂੰ ਸਭ ਕੁਝ ਦਿੱਤਾ ਹੈ, ਚੰਗੀ ਨੌਕਰੀ ਹੈ, ਚੰਗੀ ਇੱਜ਼ਤ ਮਾਣ ਹੈ ਅਤੇ ਜੇਕਰ ਅੱਜ ਵੀ ਆਪਾਂ ਆਪਣੇ ਸ਼ੌਂਕ ਪੂਰੇ ਨਾ ਕੀਤੇ ਫਿਰ ਕਦੋਂ ਕਰਾਂਗੇ? ਭਰਾ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਤੁਸੀਂ ਸ਼ੋਪਿੰਗ ਕਰੋ, ਮੈਂ ਦੁਪਹਿਰ ਤੱਕ ਆ ਜਾਵਾਂਗਾ। ਚਲੋ ਗੁਰਨੂਰ ਜਿਹੜੀ ਹੈ ਇਕੱਲਿਆਂ ਹੀ ਆਪਣੇ ਘਰੋਂ ਪੈਦਲ ਬਾਹਰ ਨਿਕਲ ਜਾਂਦੀ ਹੈ। ਨਾਰਮਲ ਜਿਹਾ ਉਸਨੇ ਪੰਜਾਬੀ ਸੂਟ ਪਾਇਆ ਹੈ ਅਤੇ ਕਿਸੇ ਪਾਸੋਂ ਵੀ ਦੇਖਣ ਨੂੰ ਨਹੀਂ ਲੱਗਦੀ ਵੀ ਇਹ ਤਾਂ SP ਮੈਡਮ ਹੈ। ਗਾਰਡ ਉਸਦੇ ਨਾਲ ਚੱਲਦੇ ਹਨ, ਲੇਕਿਨ ਗਾਰਡ ਨੂੰ ਮਨਾ ਕਰ ਦਿੰਦੀ ਹੈ, ਕੋਈ ਗੱਲ ਨਹੀਂ, ਅੱਜ ਮੈਨੂੰ ਇਕੱਲਿਆਂ ਘੁੰਮਣ ਦਿਓ, ਮੈਂ ਤਾਂ ਸ਼ਹਿਰ ਦੇ ਵਿੱਚ ਨਵੀਂ ਹਾਂ, ਹਾਲੇ ਮੈਨੂੰ ਕੋਈ ਬਹੁਤੇ ਜਾਣਦੇ ਨਹੀਂ ਹਨ, ਮੇਰੇ ਤੇ ਕੌਣ ਭਲਾ ਇੱਥੇ ਹਮਲਾ ਕਰੇਗਾ, ਮੇਰੀ ਤਾਂ ਕਿਸੇ ਨੂੰ ਪਛਾਣ ਵੀ ਨਹੀਂ ਆਣੀ, ਜੇਕਰ ਤੁਸੀਂ ਨਾਲ ਰਹੋਗੇ ਫਿਰ ਸ਼ਾਇਦ ਮੈਨੂੰ ਲੋਕ ਪਛਾਣ ਜਾਣ ਵੀ ਹੋਵੇ ਨਾ ਹੋਵੇ ਇਹ ਕੋਈ ਵੱਡੀ ਅਧਿਕਾਰੀ ਹੈ। ਦੋਸਤੋ, ਚਲੋ ਉਹਨਾਂ ਨੂੰ ਉੱਥੇ ਛੱਡ ਦਿੰਦੀ ਹੈ ਅਤੇ ਪੈਦਲ ਹੀ ਬਾਜ਼ਾਰ ਦੇ ਵਿੱਚ ਚਲੀ ਜਾਂਦੀ ਹੈ, ਕਿਉਂਕਿ ਬਚਪਨ ਤੋਂ ਹੀ ਉਸ ਨੂੰ ਪੈਦਲ ਘੁੰਮ ਕੇ ਸ਼ੋਪਿੰਗ ਕਰਨ ਦੀ ਆਦਤ ਹੈ। ਚਲੋ ਜੀ, ਅੱਜ ਕਈ ਦੁਕਾਨਾਂ ਘੁੰਮਦੀ ਹੈ, ਲੇਕਿਨ ਉਸ ਨੂੰ ਕੁਝ ਵੀ ਪਸੰਦ ਨਹੀਂ ਆਉਂਦਾ। ਕਿਸੇ ਦੁਕਾਨ ਦੇ ਵਿੱਚ ਕੋਈ ਢੰਗ ਦਾ ਸੂਟ ਉਸ ਨੂੰ ਮਿਲਦਾ ਨਹੀਂ ਹੈ। ਮਹਿੰਗੀਆਂ ਮਹਿੰਗੀਆਂ ਦੁਕਾਨਾਂ ਘੁੰਮਣ ਤੋਂ ਬਾਅਦ ਹੁਣ ਕੁਝ ਸਸਤੀਆਂ ਦੁਕਾਨਾਂ ਤੇ ਚਲੀ ਜਾਂਦੀ ਹੈ ਅਤੇ ਸੋਚਦੀ ਹੈ ਵੀ ਸ਼ਾਇਦ ਇੱਥੋਂ ਕੁਝ ਢੰਗ ਦਾ ਮਿਲ ਜਾਵੇ ਜੋ ਕਿ ਦੇਖਦੇ ਸਾਰ ਪਸੰਦ ਆ ਜਾਵੇ। ਉਹਨਾਂ ਦੇ ਵਿੱਚੋਂ ਗੁਰਤੇਜ ਦੀ ਹੱਟੀ ਨਾਮ ਦੀ ਇੱਕ ਦੁਕਾਨ ਹੈ, ਜਿੱਥੇ ਬੈਠ ਜਾਂਦੀ ਹੈ ਅਤੇ ਦੁਕਾਨਦਾਰ ਨੂੰ ਆਖਦੀ ਹੈ ਕਿ ਭਾਈ ਕੁਝ ਵਧੀਆ ਜਿਹਾ ਸੂਟ ਦਿਖਾਓ, ਕੋਈ ਥੋੜ੍ਹਾ ਬਹੁਤਾ ਮਹਿੰਗਾ ਵੀ ਚੱਲ ਜਾਏਗਾ, ਜ਼ਿਆਦਾ ਮਹਿੰਗਾ ਮੈਂ ਲੈਣਾ ਨਹੀਂ ਹੈ ਅਤੇ ਠੀਕ ਠਾਕ ਜਿਹਾ ਵਧੀਆ ਸੋਹਣਾ ਸੂਟ ਦਿਖਾਓ, ਮੈਂ ਵਿਆਹ 'ਤੇ ਪਾਉਣਾ ਹੈ। ਦੋਸਤੋ, ਕਈ ਸੂਟ ਦਿਖਾਉਂਦਾ ਹੈ, ਲੇਕਿਨ ਮੈਡਮ ਨੂੰ ਕੁਝ ਵੀ ਪਸੰਦ ਨਹੀਂ ਆਉਂਦਾ। ਆਖਿਰਕਾਰ ਇੱਕ 10,000 ਰੁਪਏ ਦਾ ਵਧੀਆ ਸੂਟ ਜਿਹੜਾ ਹੈ ਮੈਡਮ ਪਸੰਦ ਕਰ ਲੈਂਦੀ ਹੈ। ਪੈਸੇ ਕਾਫੀ ਜ਼ਿਆਦਾ ਹਨ, ਲੇਕਿਨ ਫਿਰ ਵੀ ਚਲੋ ਕੋਈ ਗੱਲ ਨਹੀਂ, ਮੈਡਮ ਗੁਰਨੂਰ SP ਹੈ, ਚੰਗੀ ਤਨਖਾਹ ਹੈ ਅਤੇ ਵਧੀਆ ਸੂਟ ਜਿਹੜਾ ਹੈ ਆਪਣੇ ਲਈ ਪਸੰਦ ਕਰ ਲੈਂਦੀ ਹੈ। ਦੋਸਤੋ, ਸੂਟ ਪਸੰਦ ਆਉਣ ਤੋਂ ਬਾਅਦ ਬੈਗ ਦੇ ਵਿੱਚ ਪਾ ਲੈਂਦੀ ਹੈ ਅਤੇ ਬਾਹਰ ਆ ਜਾਂਦੀ ਹੈ। ਦੋਸਤੋ, ਬਾਹਰ ਆ ਕੇ ਕੁਝ ਦੁਕਾਨਾਂ ਹੋਰ ਵੀ ਘੁੰਮਦੀ ਹੈ, ਕਿਉਂਕਿ ਉਸ ਨੂੰ ਆਪਣੇ ਲਈ ਜੁੱਤੀਆਂ ਵੀ ਖਰੀਦਣੀਆਂ ਹਨ ਅਤੇ ਕਈ ਸਾਰੇ ਅਲੱਗ ਫੰਕਸ਼ਨ ਵਾਸਤੇ ਅਲੱਗ ਸੂਟ ਵੀ ਲੈਣੇ ਹਨ। ਬੜੀ ਸ਼ੋਪਿੰਗ ਹੈ, ਔਰਤਾਂ ਦੀ ਸ਼ੋਪਿੰਗ ਤਾਂ ਖਤਮ ਹੁੰਦੀ ਹੀ ਨਹੀਂ ਹੈ, ਭਾਵੇਂ ਜਿੰਨਾ ਮਰਜ਼ੀ ਕਰ ਲੈਣ। ਦੋਸਤੋ, ਕਈ ਦੁਕਾਨਾਂ ਘੁੰਮਦੀ ਹੈ, ਇੰਨੇ ਦੇ ਵਿਚਕਾਰ ਉਸਦੇ ਹੱਥੋਂ ਬੈਗ ਤਿਲਕ ਕੇ ਥੱਲੇ ਡਿੱਗ ਜਾਂਦਾ ਹੈ। ਥੱਲੇ ਡਿੱਗਿਆ ਬੈਗ ਦੇ ਵਿੱਚੋਂ ਸੂਟ ਜਿਹੜਾ ਹੈ ਬਾਹਰ ਆ ਜਾਂਦਾ ਹੈ। ਜਿਵੇਂ ਹੀ ਬਾਹਰ ਆਇਆ ਤਾਂ ਉਸ ਦੇ ਵਿੱਚ ਇੱਕ ਟੁੱਕ ਨਜ਼ਰ ਆ ਜਾਂਦਾ ਹੈ। ਟੁੱਕ ਯਾਨੀ ਜਿੱਥੋਂ ਸੂਟ ਥੋੜ੍ਹਾ ਜਿਹਾ ਫਟਿਆ ਹੋਵੇ। ਦੋਸਤੋ, ਫਟੇ ਸੂਟ ਨੂੰ ਦੇਖ ਕੇ ਉਸ ਨੂੰ ਹੈਰਾਨੀ ਹੁੰਦੀ ਹੈ ਵੀ ਦੁਕਾਨਦਾਰ ਨੇ ਤਾਂ ਚੂਨਾ ਲਗਾ ਦਿੱਤਾ ਹੈ ਅਤੇ ਮੈਨੂੰ ਟੁੱਕ ਵਾਲਾ ਸੂਟ ਦੇ ਦਿੱਤਾ ਹੈ, ਇਸ ਦੇ ਵਿੱਚ ਪਤਾ ਨਹੀਂ ਕਿੰਨੇ ਹੋਰ ਹੋਣਗੇ। ਜਦੋਂ ਸੂਟ ਨੂੰ ਧਿਆਨ ਨਾਲ ਖਿਲਾਰ ਕੇ ਦੇਖਦੀ ਹੈ ਤਾਂ ਇਸ ਤਰ੍ਹਾਂ ਦੇ ਕਈ ਨੁਕਸ ਉਸ ਸੂਟ ਦੇ ਵਿੱਚ ਨਜ਼ਰ ਆਉਂਦੇ ਹਨ, ਜੋ ਕਿ ਸ਼ਾਇਦ ਸੀਤੇ ਬਾਅਦ ਹੋਰ ਜ਼ਿਆਦਾ ਭੈੜੇ ਲੱਗਣਗੇ, ਤਾਂ ਕਰਕੇ ਵਾਪਸ ਕਰਨ ਦੇ ਲਈ ਜਾਂਦੀ ਹੈ। ਦੋਸਤੋ, ਉਸ ਸੂਟ ਨੂੰ ਦੁਬਾਰਾ ਥੈਲੇ ਦੇ ਵਿੱਚ ਪਾਉਂਦੀ ਹੈ ਅਤੇ ਪਹੁੰਚ ਜਾਂਦੀ ਹੈ ਜੀ ਉਸ ਦੁਕਾਨ ਦੇ ਵਿੱਚ। ਉਸ ਦੁਕਾਨ ਦੇ ਵਿੱਚ ਉਹੀ ਭਾਈ ਸੂਟ ਵਾਲਾ ਬੈਠਾ ਹੈ ਅਤੇ ਦੇਖਦਾ ਹੈ ਵੀ ਗ੍ਰਾਹਕ ਜਿਹੜਾ ਹੈ ਵਾਪਸ ਆ ਗਿਆ ਹੈ। ਪੁੱਛਦਾ ਹੈ, ਕੀ ਗੱਲ ਹੈ ਜੀ, ਵਾਪਸ ਕਿਵੇਂ ਆਏ ਹੋ? ਤਾਂ ਦੱਸਦੀ ਹੈ ਵੀ ਇਸ ਸੂਟ ਦੇ ਵਿੱਚ ਤਾਂ ਨੁਕਸ ਹੈ, ਮੈਨੂੰ ਇਹ ਪਸੰਦ ਨਹੀਂ ਹੈ, ਤੁਸੀਂ ਵਾਪਸ ਕਰ ਲਓ, ਮੈਨੂੰ ਕੋਈ ਹੋਰ ਸੂਟ ਦਿਖਾ ਦਿਓ। ਦੋਸਤੋ, ਦੁਕਾਨਦਾਰ ਫਿਰ ਤੋਂ ਕਈ ਸੂਟ ਦਿਖਾਉਂਦਾ ਹੈ, ਲੇਕਿਨ ਮੈਡਮ ਨੂੰ ਕੁਝ ਵੀ ਪਸੰਦ ਨਹੀਂ ਆਉਂਦਾ। ਅੱਧਾ ਘੰਟਾ, ਇੱਕ ਘੰਟਾ ਲਗਾਉਣ ਤੋਂ ਬਾਅਦ ਜਦੋਂ ਪੂਰੀ ਦੁਕਾਨ ਛਾਣ ਮਾਰਦੀ ਹੈ ਤਾਂ ਲੇਕਿਨ ਕੁਝ ਵੀ ਉਸਨੂੰ ਉਹ ਜਿਹਾ ਨਹੀਂ ਭਾਉਂਦਾ ਜਾਂ ਉਹ ਸੂਟ ਲੱਗਿਆ ਸੀ। ਤਾਂ ਕਹਿੰਦੀ ਹੈ, ਨਹੀਂ ਜੀ, ਮੈਨੂੰ ਹੋਰ ਕੁਝ ਵੀ ਨਹੀਂ ਚਾਹੀਦਾ, ਤੁਸੀਂ ਐਂ ਕਰੋ, ਮੇਰੇ ਪੈਸੇ ਵਾਪਸ ਮੋੜ ਦਿਓ। ਦੁਕਾਨਦਾਰ ਕਹਿੰਦਾ, ਨਹੀਂ ਨਹੀਂ, ਪੈਸੇ ਨਹੀਂ ਮਿਲਣੇ ਵਾਪਸ। ਉਹ ਦੇਖੋ ਸਾਹਮਣੇ ਬੋਰਡ ਲੱਗਿਆ, ਬੋਰਡ ਦੇ ਵਿੱਚ ਪੜ੍ਹਦੀ ਹੈ ਤਾਂ ਲਿਖਿਆ ਹੈ ਵੀ ਵਿਕਿਆ ਸਮਾਨ ਵਾਪਸ ਨਹੀਂ ਹੋਣਾ, ਸਿਰਫ ਬਦਲਿਆ ਜਾਏਗਾ, ਉਹ ਵੀ ਸਾਗੀ ਦਿਨ। ਦੋਸਤੋ, ਤਾਂ ਕਹਿੰਦੀ ਹੈ, ਮੈਂ ਕਿਹੜਾ ਘਰੇ ਲੈ ਗਈ ਹਾਂ, ਮੈਂ ਤਾਂ ਹਾਲੇ ਰਸਤੇ ਦੇ ਵਿੱਚ ਸੀ, ਮੈਂ ਉਦੋਂ ਧਿਆਨ ਨਹੀਂ ਦਿਆ ਜਦੋਂ ਇਹ ਸੂਟ ਲਿਆ ਸੀ, ਇਸ ਦੇ ਵਿੱਚ ਮੇਰੀ ਕੀ ਗਲਤੀ ਹੈ? ਤੁਹਾਡੀ ਗਲਤੀ ਹੈ ਜੇਕਰ ਤੁਹਾਡੇ ਸੂਟ ਦੇ ਵਿੱਚ ਨੁਕਸ ਹੈ। ਬਾਕੀ ਇੰਨੀ ਸਾਈਡ ਤੇ ਜੇਕਰ ਬੋਰਡ ਲਗਾਓਗੇ ਤਾਂ ਕੌਣ ਪੜ੍ਹੇਗਾ? ਬਾਕੀ ਤੁਹਾਨੂੰ ਪਤਾ ਵੀ ਹੈ ਉਪਭੋਗਤਾ ਦੇ ਕੀ ਨਿਯਮ ਹਨ, ਉਪਭੋਗਤਾ ਦੇ ਕੀ ਅਧਿਕਾਰ ਹਨ। ਮੈਂ ਉਪਭੋਗਤਾ ਹਾਂ ਅਤੇ ਮੇਰਾ ਅਧਿਕਾਰ ਹੈ ਵੀ ਸਾਗੀ ਦਿਨ ਮੈਂ ਇਸ ਸੂਟ ਨੂੰ ਵਾਪਸ ਜਿਵੇਂ ਮਰਜ਼ੀ ਕਰ ਸਕਦੀ ਹਾਂ। ਜੇਕਰ ਤੁਹਾਡੇ ਸਮਾਨ ਦੇ ਵਿੱਚ ਨੁਕਸ ਸੀ, ਮੈਂ ਨੁਕਸ ਵਾਲੇ ਸਮਾਨ ਦੇ ਕਿਉਂ ਪੈਸੇ ਦਿਆਂ? ਤੁਹਾਡੀ ਦੁਕਾਨ ਦੇ ਵਿੱਚ ਮੈਨੂੰ ਹੋਰ ਕੁਝ ਪਸੰਦ ਨਹੀਂ ਆ ਰਿਹਾ, ਮੈਂ ਕੀ ਕਰਾਂ? ਹੁਣ ਤਾਂ ਮੈਨੂੰ ਪੈਸੇ ਵਾਪਸ ਚਾਹੀਦੇ ਹਨ। ਦੋਸਤੋ, ਦੁਕਾਨ ਵਾਲਾ ਜਿਹੜਾ ਹੈ ਬਹਿਸ ਕਰਨ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ, ਨਹੀਂ ਨਹੀਂ, ਸੂਟ ਵਾਪਸ ਨਹੀਂ ਹੋਣਾ, ਚਾਹੇ ਜੋ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਜਾਓ, ਅਤੇ ਸੂਟ ਤੁਹਾਡਾ ਇਹ ਵਾਪਸ ਨਹੀਂ ਹੋਣਾ। ਮੈਂ ਹੁਣ ਪੈਸੇ ਲੈ ਲਏ ਹੈ, ਨਾ ਮੈਂ ਪੈਸੇ ਵਾਪਸ ਕਰਨੇ, ਅਤੇ ਤੁਸੀਂ ਆਪਣਾ ਇਹ ਸੂਟ ਜਿਹੜਾ ਹੈ ਲਿਜਾ ਸਕਦੇ ਹੋ ਜਾਂ ਫਿਰ ਕੋਈ ਹੋਰ ਸੂਟ ਇੱਥੋਂ ਲੈ ਲਓ, ਐਵੇਂ ਨਹੀਂ ਕਰਨਾ। ਹੁਣ ਮੈਡਮ ਨੂੰ ਗੁੱਸਾ ਚੜ੍ਹ ਜਾਂਦਾ ਹੈ ਵੀ ਕਮਾਲ ਦੀ ਦਾਦਾਗਿਰੀ ਹੈ ਇਸਦੀ, ਇਹ ਕੀ ਗੱਲ ਬਣੀ ਭਲਾ ਵੀ ਪੈਸੇ ਵੀ ਲੈ ਲਏ ਅਤੇ ਹੁਣ ਇਹ ਆਪਣਾ ਖਰਾਬ ਸਮਾਨ ਮੇਰੇ ਮੱਥੇ ਮਾਰਨਾ ਚਾਹੁੰਦਾ ਹੈ, ਜਾਂ ਫਿਰ ਕਹਿੰਦਾ ਹੈ ਵੀ ਪੂਰੀ ਦੁਕਾਨ ਦੇ ਵਿੱਚੋਂ ਕੋਈ ਹੋਰ ਸੂਟ ਲੈ ਲਓ, ਮੈਨੂੰ ਨਹੀਂ ਪਸੰਦ ਆ ਰਿਹਾ, ਮੈਂ ਕੀ ਕਰਾਂ? ਤਾਂ ਲੜਾਈ ਕਰਨ ਲੱਗ ਜਾਂਦੀ ਹੈ, ਗਰਮ ਹੋ ਜਾਂਦੀ ਹੈ। ਇੰਨੇ ਦੇ ਵਿਚਕਾਰ ਦੁਕਾਨਦਾਰ ਦੇ ਮੂੰਹੋਂ ਨਿਕਲ ਜਾਂਦਾ ਹੈ ਵੀ ਜੇਕਰ ਤੁਸੀਂ ਨਾ ਗਏ ਤਾਂ ਮੈਂ ਪੁਲਿਸ ਨੂੰ ਬੁਲਾ ਲਾਂਗਾ। ਉਸ ਨੂੰ ਲੱਗਿਆ ਵੀ ਆਮ ਜਿਹੀ ਇਨਸਾਨ ਹੈ, ਪੁਲਿਸ ਤੋਂ ਡਰ ਜਾਏਗੀ ਅਤੇ ਇੱਥੋਂ ਚਲੀ ਜਾਵੇਗੀ ਜਾਂ ਫਿਰ ਕੋਈ ਹੋਰ ਸੂਟ ਇੱਥੋਂ ਲੈ ਜਾਵੇਗੀ। ਲੇਕਿਨ ਉਸ ਨੂੰ ਇਹ ਪਤਾ ਨਹੀਂ ਸੀ ਵੀ ਇਹ ਮੈਡਮ ਤਾਂ SP ਹੈ ਅਤੇ ਕੋਈ ਆਮ ਇਨਸਾਨ ਨਹੀਂ ਹੈ। ਪੁਲਿਸ ਵਾਲਿਆਂ ਤੋਂ ਇਹਨੇ ਕੀ ਡਰਨਾ ਹੈ, ਪੁਲਿਸ ਇਸ ਤੋਂ ਡਰਦੀ ਹੈ। ਤਾਂ ਕਰਕੇ ਉਹ ਜਿਹੜੀ ਹੈ ਮੈਡਮ ਬਿਲਕੁਲ ਨਹੀਂ ਡਰਦੀ ਅਤੇ ਕਹਿੰਦੀ ਹੈ, ਹਾਂ ਬੁਲਾ ਲੈ ਪੁਲਿਸ ਵਾਲਿਆਂ ਨੂੰ, ਕਿਹਨੂੰ ਬੁਲਾਣਾ ਹੈ, ਦੇਖ ਲਾਂਗੇ ਤੇਰੇ ਪੁਲਿਸ ਵਾਲਿਆਂ ਨੂੰ ਕੀ ਕਰਦੇ ਹਨ। ਜਦੋਂ ਮੇਰਾ ਕੋਈ ਕਸੂਰ ਨਹੀਂ ਹੈ, ਮੈਂ ਕਿਹੜਾ ਕੋਈ ਇੱਥੇ ਅਪਰਾਧ ਕਰ ਦਿੱਤਾ ਹੈ ਜੋ ਕਿ ਤੂੰ ਪੁਲਿਸ ਵਾਲਿਆਂ ਨੂੰ ਬੁਲਾਉਣ ਲੱਗਾ ਹੈ, ਆ ਜਾਣ ਦੇ ਉਹਨਾਂ ਨੂੰ, ਦੇਖ ਲਿਆਂਗੇ। ਦੋਸਤੋ, ਫੋਨ ਘੁਮਾਉਂਦਾ ਹੈ, ਆਪਣੇ ਇੱਕ ਮਿੱਤਰ ਪੁਲਿਸ ਵਾਲੇ ਨੂੰ ਬੁਲਾ ਲੈਂਦਾ ਹੈ। ਅੱਧੇ ਘੰਟੇ ਬਾਅਦ ਪੁਲਿਸ ਵਾਲਾ ਵੀ ਉੱਥੇ ਆ ਜਾਂਦਾ ਹੈ। ਮੈਡਮ ਆਖਦੀ ਹੈ, ਕਰੋ ਜੀ ਸਾਡਾ ਫੈਸਲਾ, ਇਹ ਦੁਕਾਨਦਾਰ ਮੇਰੇ ਨਾਲ ਧੱਕਾ ਕਰ ਰਿਹਾ ਹੈ ਅਤੇ ਇਹ ਆਪਣਾ ਖਰਾਬ ਸੂਟ ਮੈਨੂੰ ਵੇਚਣਾ ਚਾਹੁੰਦਾ ਹੈ ਅਤੇ ਕਹਿੰਦਾ ਹੈ ਜਾਂ ਤਾਂ ਇਹ ਖਰਾਬ ਸੂਟ ਲੈ ਜਾਵੋ ਜਾਂ ਫਿਰ ਇਹਨਾਂ ਦੇ ਗੰਦਿਆਂ ਜਿਹੇ ਸੂਟਾਂ ਦੇ ਵਿੱਚੋਂ ਕੋਈ ਹੋਰ ਸੂਟ ਐਸੇ ਹੀ ਮੁੱਲ ਦਾ ਲੈ ਲਓ, ਪੈਸੇ ਇਸ ਨੇ ਮੈਨੂੰ ਮੋੜ ਦੇਣੇ ਹਨ। ਤੁਸੀਂ ਦੱਸੋ ਕੀ ਕਰੀਏ, ਕਾਨੂੰਨ ਦੇ ਹਿਸਾਬ ਨਾਲ ਕੀ ਕਰੀਏ? ਦੋਸਤੋ, ਹੁਣ ਪੁਲਿਸ ਵਾਲਾ ਜਿਹੜਾ ਹੈ ਦੁਕਾਨ ਵਾਲੇ ਨੂੰ ਸਾਈਡ ਤੇ ਲੈ ਜਾਂਦਾ ਹੈ, ਦੁਕਾਨ ਵਾਲਾ ਵੀ ਸਾਈਡ ਤੇ ਚਲਾ ਜਾਂਦਾ ਹੈ ਅਤੇ ਹੌਲੀ ਕੁ ਦੇਣੇ 500 ਰੁਪਏ ਦਾ ਇੱਕ ਨੋਟ ਜਿਹੜਾ ਹੈ ਉਸ ਪੁਲਿਸ ਵਾਲੇ ਦੀ ਜੇਬ 'ਚ ਪਾ ਦਿੰਦਾ ਹੈ। 500 ਰੁਪਏ ਦੀ ਤਾਕਤ ਹੁਣ ਪੁਲਿਸ ਵਾਲੇ ਨੂੰ ਮਿਲ ਚੁੱਕੀ ਹੈ, ਇਮਾਨਦਾਰੀ ਦੇ ਵਿੱਚ ਆ ਜਾਂਦਾ ਹੈ, ਕਿਉਂਕਿ 500 ਰੁਪਏ ਮਿਲਣ ਤੋਂ ਬਾਅਦ ਜ਼ਿਆਦਾ ਇਮਾਨਦਾਰ ਪੁਲਿਸ ਵਾਲੇ ਜਿਹੜੇ ਹਨ ਹੋਰ ਵਧੀਆ ਕੰਮ ਕਰਨ ਲੱਗ ਜਾਂਦੇ ਹਨ, ਉਹਨਾਂ ਦੇ ਵਿੱਚ ਸ਼ਕਤੀ ਆ ਜਾਂਦੀ ਹੈ। ਦੋਸਤੋ, ਇਸ ਪੁਲਿਸ ਵਾਲੇ ਦੇ ਵਿੱਚ ਵੀ ਸ਼ਕਤੀ ਆ ਗਈ ਹੈ ਅਤੇ ਹੁਣ ਸਿੱਧਾ ਹੋ ਗਿਆ ਜੀ SP ਮੈਡਮ ਦੇ ਖਿਲਾਫ। ਉਸ ਨੂੰ ਅੰਦਾਜ਼ਾ ਵੀ ਨਹੀਂ ਹੈ ਵੀ ਇਹ ਕੌਣ ਹੈ, ਇਹ ਨਵੀਂ ਸ਼ਹਿਰ ਦੇ ਵਿੱਚ ਜਿਹੜੀ SP ਆਈ ਹੈ ਉਹ ਹੈ। ਦੋਸਤੋ, ਗੁਰਨੂਰ ਮੈਡਮ ਦੇ ਨਾਲ ਧੱਕਾ ਕਰਨ ਲੱਗ ਜਾਂਦਾ ਹੈ ਤੇ ਕਹਿੰਦਾ ਹੈ ਵੀ ਇਹ ਬਿਲਕੁਲ ਸਹੀ ਕਹਿ ਰਹੇ ਹਨ, ਉਹ ਬੋਰਡ ਤੁਹਾਨੂੰ ਦਿਖਦਾ ਨਹੀਂ ਹੈ, ਅੰਨੇ ਹੋ, ਪਹਿਲਾਂ ਦੇਖਿਆ ਨਹੀਂ ਸੀ ਜਦੋਂ ਤੁਸੀਂ ਸਮਾਨ ਲੈਣ ਲੱਗੇ ਸੀ, ਹੁਣ ਜਾਂ ਤਾਂ ਇਹ ਲੈ ਜਾਓ ਜਾਂ ਫਿਰ ਇਸ ਦੁਕਾਨ ਦੇ ਵਿੱਚ ਕੁਝ ਹੋਰ ਲੈ ਜਾਓ, ਪੈਸੇ ਇਸ ਨੇ ਨਹੀਂ ਦੇਣੇ, 10,000 ਰੁਪਇਆ ਬਹੁਤ ਹੁੰਦਾ ਹੈ। ਦੁਕਾਨਦਾਰ ਨੂੰ ਵੀ ਲੱਗਿਆ ਵੀ 500 ਰੁਪਇਆ ਇਸ ਨੂੰ ਦੇ ਦਿੰਦੇ ਹਾਂ ਅਤੇ ਵਧੀਆ ਇਹ ਕੰਮ ਕਰੇਗਾ। ਹੁਣ ਦੁਕਾਨਦਾਰ ਵੀ ਮਨ ਦੇ ਮਨ ਸੋਚ ਰਿਹਾ ਹੈ ਵੀ ਵਧੀਆ ਹੈ, ਚਲੋ 500 ਰੁਪਏ ਦੇ ਕੇ ਆਪਾਂ ਨੂੰ 9500 ਰੁਪਏ ਬਣ ਗਿਆ ਹੈ। ਤਾਂ ਕਰਕੇ ਉਹ ਫਿਰ ਉਸ ਮੈਡਮ ਦੇ ਵੱਲ ਦੇਖਦਾ ਹੈ ਤੇ ਕਹਿੰਦਾ ਹੈ, ਸੁਣ ਲਿਆ ਬਸ, ਹੁਣ ਪੁਲਿਸ ਵਾਲੇ ਤੋਂ ਤੁਸੀਂ ਸੁਣ ਲਿਆ ਹੈ ਅਤੇ ਜਾਓ ਇੱਥੋਂ। ਹੁਣ ਮੈਡਮ ਨੂੰ ਵੀ ਗੁੱਸਾ ਚੜ੍ਹ ਗਿਆ ਹੈ ਵੀ ਇਹ ਇਹਦੇ ਵੱਲ ਬੋਲ ਰਿਹਾ ਹੈ। ਉਸ ਨੂੰ ਦੇਖ ਤਾਂ ਲਿਆ ਸੀ ਵੀ ਇਸਨੇ 500 ਰੁਪਇਆ ਲਿਆ ਹੈ, ਉਦੋਂ ਨਹੀਂ ਬੋਲੀ ਕਿਉਂਕਿ ਉਹ ਦੇਖਣਾ ਚਾਹੁੰਦੀ ਸੀ ਵੀ ਅੱਗੇ ਕੀ ਕਰਨਗੇ, ਕਿਉਂਕਿ ਉਸ ਨੂੰ ਪਤਾ ਹੈ ਵੀ ਇੱਥੇ ਕਿਸੇ ਨੇ ਵੀ ਮੈਨੂੰ ਖਾਸ ਪਛਾਣਨਾ ਨਹੀਂ ਹੈ। ਦੋਸਤੋ, ਦੇਖਣਾ ਚਾਹੁੰਦੀ ਹੈ ਵੀ ਇੱਥੇ ਮੇਰੇ ਨਾਲ ਕੀ ਕਰਨਗੇ। ਇੱਕਦਮ ਬੋਲ ਪੈਂਦੀ ਹੈ ਕਿ ਆਹ ਕੀ ਧੱਕਾ ਹੋਇਆ ਭਲਾ, ਇਸਨੇ ਮੇਰੇ ਨਾਲ ਧੱਕਾ ਕੀਤਾ ਹੈ, ਤੁਸੀਂ ਮੇਰੇ ਵੱਲ ਬੋਲਣੇ ਚਾਹੀਦੇ ਹੋ ਅਤੇ ਇਹਦੇ ਵੱਲ ਬੋਲ ਰਹੇ ਹੋ, ਬਿਲਕੁਲ ਗਲਤ ਗੱਲ ਹੈ, ਤੁਸੀਂ ਆਪਣੀ ਡਿਊਟੀ ਜਿਹੜੀ ਹੈ ਢੰਗ ਤਰ੍ਹਾਂ ਨਹੀਂ ਨਿਭਾ ਰਹੇ। ਤਾਂ ਅੱਗੋਂ ਪੁਲਿਸ ਵਾਲਾ ਕਹਿੰਦਾ ਹੈ, ਦੇਖੋ ਮੈਡਮ, ਤੁਸੀਂ ਇੱਥੋਂ ਜਾਓ, ਨਹੀਂ ਤਾਂ ਤੁਹਾਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿਆਂਗਾ, ਜੇਕਰ 2-3 ਰਾਤਾਂ ਜੇਲ੍ਹ ਦੇ ਵਿੱਚ ਕੱਟੇਂਗੀ ਤਾਂ ਤੈਨੂੰ ਅਕਲ ਆ ਜਾਵੇਗੀ, ਬਾਅਦ ਦੇ ਵਿੱਚ ਨਾ ਕਹੀਂ ਵੀ ਇੰਨੇ ਰੁਪਏ ਲੈ ਕੇ ਜ਼ਮਾਨਤ ਕਰ ਦੇ, ਇੱਕ ਵਾਰ ਉੱਥੇ ਚਲੇ ਜਾਏ ਬਾਅਦ ਤੈਨੂੰ ਛੱਡਣਾ ਨਹੀਂ ਹੈ, ਅਤੇ ਕਿਉਂ 10,000 ਰੁਪਏ ਪਿੱਛੇ 2-3 ਰਾਤਾਂ ਜੇਲ੍ਹ ਦੇ ਵਿੱਚ ਕੱਟਦੀ ਹੈ, ਚੰਗੇ ਘਰ ਦੀ ਦਿਖਦੀ ਹੈ, ਜਾਂ ਭੱਜ ਜਾ ਇੱਥੋਂ, ਕਿਸੇ ਹੋਰ ਦੁਕਾਨ ਤੇ ਜਾ, ਇਸ ਦੁਕਾਨ ਵਾਲੇ ਨਾਲ ਤੇਰਾ ਵਾਹ ਨਹੀਂ ਚੱਲਣਾ। ਤਾਂ ਮੈਡਮ ਨੂੰ ਵੀ ਗੁੱਸਾ ਚੜ੍ਹ ਜਾਂਦਾ ਹੈ ਅਤੇ ਕਹਿੰਦੀ ਹੈ, ਜਾਂ ਕਰ ਦੇ ਜੇਲ੍ਹ ਦੇ ਵਿੱਚ ਬੰਦ, ਤੈਨੂੰ ਕੀ ਪਤਾ ਹੈ ਵੀ ਤੂੰ ਕਿਹਦੇ ਨਾਲ ਪੰਗਾ ਲੈ ਰਿਹਾ ਹੈ। ਹੁਣ ਇੰਨੀ ਗੱਲ ਸੁਣ ਕੇ ਜਿਹੜਾ ਪੁਲਿਸ ਵਾਲਾ ਹੈ ਉਸ ਨੂੰ ਗੁੱਸਾ ਚੜ੍ਹ ਜਾਂਦਾ ਹੈ ਅਤੇ ਕਹਿੰਦਾ ਹੈ, ਦੱਸ ਫਿਰ ਕਿਹਦੇ ਨਾਲ ਪੰਗਾ ਲੈ ਰਿਹਾ ਹਾਂ, ਤੈਨੂੰ ਹੁਣ ਮੈਂ ਦਿਖਾਊਂਗਾ ਵੀ ਤੂੰ ਕਿਹਦੇ ਨਾਲ ਪੰਗਾ ਲੈ ਰਹੀ ਹੈ। ਦੋਸਤੋ, ਗ੍ਰਿਫਤਾਰ ਕਰਨ ਲੱਗਦਾ ਹੈ, ਲੇਕਿਨ ਇੱਧਰੋਂ ਜਿਹੜੀ ਮੈਡਮ ਹੈ ਇੱਕਦਮ ਕਹਿੰਦੀ ਹੈ, ਖਬਰਦਾਰ ਮੈਨੂੰ ਹੱਥ ਲਗਾਇਆ ਤਾਂ, ਜੇਕਰ ਮੈਨੂੰ ਗ੍ਰਿਫਤਾਰ ਕਰਨਾ ਵੀ ਹੈ ਤਾਂ ਲੇਡੀ ਪੁਲਿਸ ਮੰਗਾਓ ਇੱਥੇ, ਬਿਨਾਂ ਉਸ ਤੋਂ ਜੇਕਰ ਗ੍ਰਿਫਤਾਰ ਕੀਤਾ ਤਾਂ ਦੇਖ ਲੈ ਫਿਰ ਤੇਰੀ ਨੌਕਰੀ ਫਿਰ ਰੱਬ ਵੀ ਨਹੀਂ ਬਚਾ ਪਾਣਾ, ਤਾਂ ਤੈਨੂੰ ਭੁਗਤਣਾ ਪਵੇਗਾ। ਹੁਣ ਇੰਨੀ ਗੱਲ ਸੁਣ ਕੇ ਥੋੜਾ ਪੁਲਿਸ ਵਾਲਾ ਵੀ ਡਰ ਜਾਂਦਾ ਹੈ ਵੀ ਇੰਨੇ ਦਬਕੇ ਨਾਲ ਮੈਨੂੰ ਗੱਲ ਕਿਉਂ ਕਹਿ ਰਹੀ ਹੈ। ਬਹੁਤ ਗੁੱਸਾ ਵੀ ਚੜ੍ਹਦਾ ਹੈ, ਇੱਕ ਮਾਮੂਲੀ ਜਿਹੀ ਔਰਤ ਮੈਨੂੰ ਧਮਕਾ ਰਹੀ ਹੈ, ਜਾਣਦੀ ਵੀ ਹੈ ਮੈਂ ਕੌਣ ਹਾਂ। ਦੋਸਤੋ, ਇੱਕਦਮ ਫੋਨ ਘੁਮਾਉਂਦਾ ਹੈ ਅਤੇ 10 ਮਿੰਟਾਂ ਦੇ ਵਿੱਚ ਉੱਥੇ ਲੇਡੀ ਪੁਲਿਸ ਕਾਂਸਟੇਬਲ ਆ ਜਾਂਦੀ ਹੈ। ਦੋਸਤੋ, SP ਮੈਡਮ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹ ਸ਼ਾਇਦ ਉਸਦੀ ਆਖਰੀ ਗਲਤੀ ਹੋਵੇਗੀ। ਗ੍ਰਿਫਤਾਰ ਕਰਕੇ ਉਸ ਨੂੰ ਜੀਪ ਦੇ ਵਿੱਚ ਬਿਠਾਇਆ ਜਾਂਦਾ ਹੈ। ਵਾਰ-ਵਾਰ ਮੈਡਮ ਆਖਦੀ ਹੈ ਵੀ ਤੂੰ ਭੁਗਤੇਂਗਾ, ਇਹ ਬਿਲਕੁਲ ਗਲਤ ਕਰ ਰਿਹਾ ਹੈ, ਬਿਨਾਂ ਕਸੂਰ ਮੈਨੂੰ ਚੱਕ ਰਿਹਾ ਹੈ, ਕਸੂਰ ਉਸ ਦੁਕਾਨਦਾਰ ਦਾ ਹੈ, ਨਾਲੇ ਤੈਨੂੰ ਕਿਸਨੇ ਅਧਿਕਾਰ ਦੇ ਦਿੱਤਾ ਵੀ ਬਿਨਾਂ ਗੱਲੋਂ ਸਾਨੂੰ ਗ੍ਰਿਫਤਾਰ ਕਰ ਸਕਦਾ ਹੈ, ਇਹ ਤਾਂ ਬਿਲਕੁਲ ਧੱਕਾ ਹੈ। ਲੇਕਿਨ ਜਿਵੇਂ ਜਿਵੇਂ ਮੈਡਮ ਬੋਲ ਰਹੀ ਹੈ, ਉਵੇਂ ਉਵੇਂ ਪੁਲਿਸ ਵਾਲੇ ਨੂੰ ਹੋਰ ਜ਼ਿਆਦਾ ਗੁੱਸਾ ਆ ਰਿਹਾ ਹੈ। ਦੋਸਤੋ, ਥਾਣੇ ਦੇ ਵਿੱਚ ਲੈ ਜਾਂਦਾ ਹੈ ਅਤੇ ਥਾਣੇ ਦੇ ਵਿੱਚ ਬੰਦ ਕਰ ਦਿੰਦਾ ਹੈ। ਇੰਨੇ ਦੇ ਵਿਚਕਾਰ ਇੱਕ ਪੁਲਿਸ ਮੁਲਾਜ਼ਮ ਜੋ ਕਿ ਮੈਡਮ ਜੀ ਨੂੰ ਜਾਣਦਾ ਹੈ ਅਤੇ ਕਾਫੀ ਕਿੱਸੇ ਸੁਣੇ ਹਨ, ਜਦੋਂ ਮੈਡਮ ਜੀ ਨੇ ਜੁਆਇਨ ਕੀਤਾ ਸੀ ਉਦੋਂ ਵੀ ਉੱਥੇ ਆਇਆ ਸੀ ਅਤੇ ਉੱਥੇ ਆ ਕੇ ਫੁੱਲਾਂ ਦਾ ਗੁਲਦਸਤਾ ਭੇਟ ਕੀਤਾ ਸੀ। ਇੱਕਦਮ ਪਛਾਣ ਜਾਂਦਾ ਹੈ ਵੀ ਇਹ ਤਾਂ ਕਿਸੇ ਹੋਰ ਨੂੰ ਨਹੀਂ ਚੱਕ ਲਿਆਏ, ਇਹ ਤਾਂ SP ਮੈਡਮ ਹੈ। ਜਿਵੇਂ ਹੀ ਬੋਲਣ ਲੱਗਦਾ ਹੈ ਤਾਂ SP ਮੈਡਮ ਇਸ਼ਾਰਿਆਂ ਦੇ ਨਾਲ ਚੁੱਪ ਕਰਨ ਦੇ ਲਈ ਕਹਿ ਦਿੰਦੀ ਹੈ। ਉਹ ਇੱਕਦਮ ਚੁੱਪ ਕਰ ਜਾਂਦਾ ਹੈ ਕਿਉਂਕਿ ਉਸ ਨੂੰ ਪਤਾ ਹੈ ਜੇਕਰ ਅੱਜ ਬੋਲਿਆ ਤਾਂ ਇਸ ਦੇ ਨਾਲ ਦੇ ਨਾਲ ਮੇਰੀ ਵੀ ਨੌਕਰੀ ਚਲੀ ਜਾਣੀ ਹੈ। ਦੋਸਤੋ, ਉੱਥੇ ਜੋ ਵੀ ਹੋ ਰਿਹਾ ਹੈ ਉਸ ਨੂੰ ਹੋਣ ਦਿੱਤਾ ਜਾਂਦਾ ਹੈ। ਹੁਣ ਹਵਾਲਾਤ ਦੇ ਵਿੱਚ ਬੰਦ ਪਈ ਹੈ। ਮੈਡਮ ਕਾਨੂੰਨ ਸਮਝਾਉਣ ਲੱਗਦੀ ਹੈ ਵੀ ਤੁਸੀਂ ਆਹ ਕਾਨੂੰਨ ਦਾ ਉਲੰਘਣ ਕੀਤਾ ਹੈ ਮੈਨੂੰ ਗ੍ਰਿਫਤਾਰ ਕਰਕੇ। ਤਾਂ ਅੱਗੋਂ ਪੁਲਿਸ ਵਾਲਾ ਕਹਿੰਦਾ, ਮੈਨੂੰ ਕਾਨੂੰਨ ਸਿਖਾਨੀ ਹੈ, ਪੁਲਿਸ ਵਾਲੇ ਨੂੰ ਕਾਨੂੰਨ ਸਿਖਾਨੀ ਹੈ, ਚਾਰ ਜਮਾਤਾਂ ਲੱਗਦਾ ਜ਼ਿਆਦਾ ਪੜ੍ਹ ਗਈ ਹੋਵੇਂਗੀ, ਮੈਨੂੰ ਨਾ ਕਾਨੂੰਨ ਸਿਖਾ, ਹੁਣ ਮੈਂ ਦੱਸਾਂਗਾ ਤੈਨੂੰ ਕਾਨੂੰਨ ਕੀ ਹੁੰਦਾ ਹੈ, ਦੇਖੀਂ ਫਿਰ ਤੇਰੇ ਨਾਲ ਬਣਦਾ ਕੀ ਹੈ, ਜੇਕਰ ਦੋ ਰਾਤਾਂ ਇੱਥੇ ਨਾ ਕਟਾਈਆਂ ਮੇਰਾ ਨਾਮ ਵੀ ਸ਼ਮਸ਼ੇਰ ਸਿੰਘ ਨਾ ਜਾਣੀਂ। ਦੋਸਤੋ, ਇੰਨੀ ਗੱਲ ਸੁਣ ਕੇ ਮੈਡਮ ਨੂੰ ਵੀ ਗੁੱਸਾ ਚੜ੍ਹ ਜਾਂਦਾ ਹੈ ਤੇ ਕਹਿੰਦੇ ਹੈ ਵੀ ਤੂੰ ਮੈਨੂੰ ਦੋ ਰਾਤਾਂ ਦੀ ਗੱਲ ਕਰਦਾ ਹੈ, ਇੱਕ ਰਾਤ ਵੀ ਇੱਥੇ ਰੱਖ ਕੇ ਦਿਖਾ। ਤੂੰ ਜਾਣਦਾ ਨਹੀਂ ਹੈ ਵੀ ਔਰਤ ਨੂੰ ਰਾਤ ਨੂੰ ਕਿਸੇ ਵੀ ਹਾਲ ਦੇ ਵਿੱਚ ਹਵਾਲਾਤ ਦੇ ਵਿੱਚ ਬੰਦ ਕਰਕੇ ਨਹੀਂ ਰੱਖ ਸਕਦੇ। ਸ਼ਾਮ ਹੋਣ ਵਾਲੀ ਹੈ, ਦੇਖ ਲੈ ਜੇਕਰ ਨੌਕਰੀ ਪਿਆਰੀ ਹੈ ਹਜੇ ਵੀ ਛੱਡ ਦੇ, ਹਜੇ ਵੀ ਤੈਨੂੰ ਜਾਣ ਦਿਆਂਗੀ। ਲੇਕਿਨ ਇੰਨੀ ਗੱਲ ਸੁਣ ਕੇ ਪੁਲਿਸ ਵਾਲੇ ਨੂੰ ਹੋਰ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਨਾਲ ਵਾਲੀ ਕਾਂਸਟੇਬਲ ਨੂੰ ਕਹਿੰਦਾ ਹੈ ਵੀ ਜਾਓ, ਇਸ ਤੇ ਪਟੇ ਫੇਰੋ, ਐਵੇਂ ਨਹੀਂ ਇਸ ਨੂੰ ਚੈਨ ਆਣੀ, ਇਹ ਤਾਂ ਲੱਤਾਂ ਦੀ ਭੂਤ ਹੈ, ਗੱਲਾਂ ਨਾਲ ਨਹੀਂ ਮੰਨਣੀ, ਇਹਨੂੰ ਸਿੱਧਾ ਕਰੋ। ਹੁਣ ਜਿਵੇਂ ਹੀ ਜਿਹੜੇ ਕਾਂਸਟੇਬਲ ਹੈ ਅੰਦਰ ਆਉਣ ਲੱਗਦੀ ਹੈ ਅਤੇ ਅੰਦਰ ਆ ਕੇ ਪਟੇ ਨੂੰ ਹੱਥ ਪਾਉਂਦੀ ਹੈ, SP ਮੈਡਮ ਦਾ ਪਾਰਾ ਜਿਹੜਾ ਹੈ ਉਹ ਬਿਲਕੁਲ ਉੱਪਰ ਚੜ੍ਹ ਜਾਂਦਾ ਹੈ ਅਤੇ ਕਹਿੰਦੀ ਹੈ, ਖਬਰਦਾਰ ਜੇਕਰ ਉਸ ਨੂੰ ਹੱਥ ਲਗਾਇਆ ਤਾਂ, ਆਪਣਾ ਆਇਡੈਂਟੀ ਕਾਰਡ ਜਿਹੜਾ ਹੈ ਸਾਹਮਣੇ ਕਰ ਦਿੰਦੀ ਹੈ। ਜਿਵੇਂ ਹੀ ਆਇਡੈਂਟੀ ਕਾਰਡ ਦੇਖਦੀ ਹੈ, ਉੱਤੇ ਲਿਖਿਆ ਹੈ ਜੀ IPS ਅਧਿਕਾਰੀ ਪੰਜਾਬ ਕੈਡਰ। ਹੁਣ ਇੰਨੀ ਸੁਣ ਕੇ ਇੱਕਦਮ ਪਟਾ ਹੱਥੋਂ ਡੇਗ ਦਿੰਦੀ ਹੈ, ਸਲੂਟ ਮਾਰਦੀ ਹੈ ਅਤੇ ਜੈ ਹਿੰਦ ਆਖ ਦਿੰਦੀ ਹੈ। ਉਸ ਨੂੰ ਸਲੂਟ ਮਾਰਦਿਆਂ ਦੇਖ ਆਸ-ਪਾਸ ਵਾਲੇ ਵੀ ਕਈ ਜਣੇ ਸਲੂਟ ਮਾਰ ਦਿੰਦੇ ਹਨ। ਕੋਲ ਖੜਾ ਜਿਹੜਾ ਪੁਲਿਸ ਵਾਲਾ ਹੈ, ਜਿਸ ਨੇ ਬਦਤਮੀਜ਼ੀ ਕੀਤੀ, ਉਸ ਦੇ ਤਾਂ ਜਿਵੇਂ ਪੈਂਟ ਗਿੱਲੀ ਹੋ ਚੁੱਕੀ ਹੈ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਿਆ ਹੈ ਵੀ ਵਾਹ ਜਿਹੜਾ ਹੈ ਬਿਲਕੁਲ ਗਲਤ ਔਰਤ ਦੇ ਨਾਲ ਪੈ ਗਿਆ ਹੈ, ਗਲਤ ਔਰਤ ਦੇ ਨਾਲ ਪੰਗਾ ਲੈ ਲਿਆ ਹੈ। ਇਹ ਤਾਂ ਹੁਣ ਨੌਕਰੀ ਖਾ ਕੇ ਛੱਡੇਗੀ ਜਿਹੜਾ ਇਸ ਨੂੰ ਸਲੂਟ ਵੱਜ ਰਹੇ ਹਨ। ਹੋਵੇ ਨਾ ਹੋਵੇ ਇਹ ਕੋਈ ਵੱਡੀ ਅਧਿਕਾਰਨ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਹੁਣ ਤਾਂ ਬਸ ਜਿਵੇਂ ਹੀ ਬਾਹਰ ਨਿਕਲਦੀ ਹੈ, ਪੈਰਾਂ ਦੇ ਵਿੱਚ ਡਿੱਗ ਜਾਂਦਾ ਹੈ ਅਤੇ ਕਹਿੰਦਾ ਹੈ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ। ਹੁਣ ਅੱਗੋਂ ਗੁਰਨੂਰ ਆਖਦੀ ਹੈ, ਨਹੀਂ ਨਹੀਂ ਨਹੀਂ, ਤੁਸੀਂ ਤਾਂ ਆਪਣੀ ਜਿਹੜੀ ਡਿਊਟੀ ਹੈ ਬਿਲਕੁਲ ਇਮਾਨਦਾਰੀ ਨਾਲ ਕੀਤੀ ਹੈ। ਉਹ ਗੱਲ ਵੱਖਰੀ ਹੈ, ਤੁਹਾਡੀ ਇਮਾਨਦਾਰੀ ਆਪਣੀ ਵਰਦੀ ਦੇ ਵੱਲ ਨਹੀਂ ਹੈ, ਤੁਸੀਂ ਤਾਂ 500 ਰੁਪਏ ਦੇ ਵੱਲ ਇਮਾਨਦਾਰ ਸੋ। ਉਸ ਦੁਕਾਨਦਾਰ ਤੋਂ ਜਿਹੜੇ 500 ਰੁਪਏ ਲਏ ਸਨ ਨਾ, ਉਹ ਮੈਨੂੰ ਰੜਕ ਰਹੇ ਹਨ। ਹੁਣ ਉਹ 500 ਰੁਪਏ ਤੇਰੀ ਨੌਕਰੀ ਖਾਣਗੇ, ਦੇਖਦਾ ਜਾ ਬੱਚੂ ਤੇਰੇ ਨਾਲ ਬਣਦਾ ਕੀ ਹੈ। ਅੱਗੋਂ ਪੁਲਿਸ ਵਾਲਾ ਰੋਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਮੇਰੇ ਬੱਚੇ ਰੁਲ ਜਾਣਗੇ, ਮੇਰੇ ਛੋਟੇ ਛੋਟੇ ਬੱਚੇ ਹਨ। ਤਾਂ ਅੱਗੋਂ ਮੈਡਮ ਆਖਦੀ ਹੈ, ਤੇਰੇ ਬੱਚਿਆਂ ਕਰਕੇ ਪਤਾ ਨਹੀਂ ਤੂੰ ਕਿੰਨੇ ਬੱਚੇ ਹੋਰਾਂ ਦੇ ਰੋਲੇ ਹੋਣਗੇ। ਹੁਣ ਤਾਂ ਜੋ ਹੋਣਾ ਹੈ ਉਹ ਤਾਂ ਹੋ ਕੇ ਰਹੇਗਾ। ਤੇਰੇ ਵਰਗੇ ਲੋਕਾਂ ਨੂੰ ਸਮਾਜ ਦੀ ਸੁਰੱਖਿਆ ਕਰਨ ਦੀ ਜ਼ਿੰਮੇਵਾਰੀ ਦੇਣਾ ਬਿਲਕੁਲ ਗਲਤ ਗੱਲ ਹੈ। ਅੱਜ ਜੇਕਰ ਮੈਂ ਤੈਨੂੰ ਛੱਡ ਦਿੱਤਾ ਤਾਂ ਤੇਰੇ ਵਰਗੇ ਕਈ ਹੋਰ ਜੋ ਕਿ ਇਸ ਤਰ੍ਹਾਂ ਦੇ ਕੰਮ ਕਰਦੇ ਹਨ, ਪੈਸਿਆਂ ਦੇ ਪੀਰ ਹਨ, ਉਹ ਫਿਰ ਤੇਰੇ ਵਾਂਗੂ ਕੰਮ ਕਰਨਗੇ। ਜੇਕਰ ਅੱਜ ਤੈਨੂੰ ਮੈਂ ਸਿੱਧਾ ਕਰ ਦਿੱਤਾ ਤਾਂ ਫਿਰ ਸ਼ਾਇਦ ਹੋ ਸਕਦਾ ਹੈ ਤੇਰੇ ਵਰਗੇ ਕਈ ਹੋਰ ਸਿੱਧੇ ਹੋ ਜਾਣ। ਦੋਸਤੋ, SP ਮੈਡਮ ਤੁਰੰਤ ਉਸਦੇ ਅਫਸਰਾਂ ਨੂੰ ਫੋਨ ਲਗਾਉਂਦੀ ਹੈ। ਅਫਸਰ ਉੱਥੇ ਆ ਜਾਂਦੇ ਹਨ ਅਤੇ ਸਾਰੀ ਗੱਲ ਦੱਸਦੀ ਹੈ। ਹੁਣ ਅਫਸਰ ਕਹਿੰਦੇ ਹਨ ਵੀ ਮੈਡਮ ਜੀ, ਤੁਹਾਡੀ ਗੱਲ ਤਾਂ ਠੀਕ ਹੈ, ਇਹਨੂੰ ਆਪਾਂ ਹੁਣੇ ਸਸਪੈਂਡ ਕਰ ਦਿੰਦੇ ਹਾਂ, ਹੁਣੇ ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੰਦੇ ਹਾਂ, ਇਸ ਦੇ ਖਿਲਾਫ ਜਾਂਚਾਂ ਬਿਠਾ ਦਿੰਦੇ ਹਾਂ। ਲੇਕਿਨ ਇਸ ਦੇ ਖਿਲਾਫ ਜਾਂਚਾਂ ਉਦੋਂ ਕਾਮਯਾਬ ਹੋਣਗੀਆਂ ਨਾ ਜਦੋਂ ਕੋਈ ਸਬੂਤ ਮਿਲੇਗਾ, ਨਹੀਂ ਤਾਂ ਇਹ ਕਈ ਦਿਨਾਂ ਦੇ ਬਾਅਦ ਵਾਪਸ ਇੱਥੇ ਆਪਣੀ ਡਿਊਟੀ ਕਰ ਲੇਗਾ। ਜੇਕਰ ਇਸ ਨੂੰ ਆਪਾਂ ਡਿਊਟੀ ਤੇ ਨਾ ਲੱਗਣ ਦਿੱਤਾ, ਫਿਰ ਵੀ ਇਹ ਕੋਰਟ ਦੇ ਵਿੱਚ ਜਾ ਸਕਦਾ ਹੈ। SP ਮੈਡਮ ਸਮਝ ਜਾਂਦੀ ਹੈ ਵੀ ਇਸ ਦੇ ਖਿਲਾਫ ਐਕਸ਼ਨ ਲੈਣਾ ਹੈ ਤਾਂ ਸਬੂਤ ਇਕੱਠੇ ਕਰਨੇ ਪੈਣਗੇ, ਨਹੀਂ ਤਾਂ 4 ਮਹੀਨਿਆਂ ਦੇ ਬਾਅਦ ਇੱਥੇ ਵਾਪਸ ਆ ਜਾਵੇਗਾ। ਲੇਕਿਨ ਹੁਣ SP ਮੈਡਮ ਨੂੰ ਇੱਕਦਮ ਯਾਦ ਆ ਜਾਂਦਾ ਹੈ ਵੀ ਜਦੋਂ ਲੜਾਈ ਹੋ ਰਹੀ ਸੀ ਤਾਂ ਦੁਕਾਨਦਾਰ ਨੇ ਕਿਹਾ ਸੀ ਵੀ ਇੱਥੇ CCTV ਕੈਮਰੇ ਲੱਗੇ ਹਨ ਅਤੇ ਜੇਕਰ ਤੁਸੀਂ ਮੇਰੇ ਨਾਲ ਕੋਈ ਵੀ ਧੱਕਾ ਕਰੋਗੇ ਤਾਂ ਫਿਰ ਮੈਂ ਦੇਖਾਂਗਾ ਅਤੇ ਪੁਲਿਸ ਵਾਲੇ ਜਿਹੜੇ ਹੈ ਤੁਹਾਨੂੰ ਫੜ ਕੇ ਲੈ ਜਾਣਗੇ। ਤਾਂ ਉਸ ਨੂੰ ਯਾਦ ਆ ਜਾਂਦਾ ਹੈ ਵੀ ਦੁਕਾਨਦਾਰ ਦੇ ਕੋਲ CCTV ਕੈਮਰੇ ਹਨ। ਦੋਸਤੋ, ਦੁਕਾਨ ਦੇ ਵਿੱਚ ਜਾਂਦੀ ਹੈ, ਹੁਣ ਆਪਣੇ ਨਾਲ ਪੁਲਿਸ ਵਾਲੇ ਲੈ ਕੇ ਜਾਂਦੀ ਹੈ, ਗਾਰਡ ਲੈ ਕੇ ਜਾਂਦੀ ਹੈ। ਦੁਕਾਨਦਾਰ ਹੈਰਾਨ ਹੈ ਵੀ ਮੈਡਮ ਤਾਂ ਵਾਪਸ ਆ ਗਈ ਹੈ, ਤਾਂ ਇਹ ਕੌਣ ਹੈ ਔਰਤ ਤਾਂ ਜਿਵੇਂ ਹੀ ਉਸ ਨੂੰ ਪਤਾ ਲੱਗਦਾ ਹੈ ਵੀ SP ਮੈਡਮ ਹੈ, ਮਾਫੀਆਂ ਮੰਗਣ ਲੱਗ ਜਾਂਦਾ ਹੈ, ਪੈਰੀਂ ਡਿੱਗ ਜਾਂਦਾ ਹੈ ਤੇ ਕਹਿੰਦਾ ਹੈ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਬਖਸ਼ ਦਿਓ। ਤਾਂ ਅੱਗੋਂ ਮੈਡਮ ਕਹਿੰਦੀ ਹੈ, ਤੇਰੀ ਗਲਤੀ ਨਹੀਂ ਹੈ, ਸਿਸਟਮ ਹੀ ਬੇਕਾਰ ਹੋ ਚੁੱਕਿਆ ਹੈ। ਜੇਕਰ ਤੈਨੂੰ ਪਤਾ ਸੀ ਵੀ ਪੁਲਿਸ ਵਾਲੇ ਪੈਸੇ ਲੈ ਕੇ ਕੰਮ ਕਰਦੇ ਹਨ ਤਾਂ ਹੀ ਤਾਂ ਤੂੰ ਪੈਸੇ ਦਿੱਤੇ, ਨਹੀਂ ਤਾਂ ਤੂੰ ਪੈਸੇ ਕਾਹਨੂੰ ਦੇਣੇ ਸੀ। ਤਾਂ ਕਹਿੰਦੀ ਹੈ, ਅੱਜ ਤੈਨੂੰ ਮੈਂ ਛੱਡ ਦੇਣੀ ਹਾਂ, ਗਲਤੀ ਤੇਰੀ ਵੀ ਬਰਾਬਰ ਹੈ, ਜੇਕਰ ਮੈਂ ਚਾਹਾਂ ਤਾਂ ਤੈਨੂੰ ਹੁਣੇ ਜੇਲ੍ਹ ਦੇ ਵਿੱਚ ਬੰਦ ਕਰ ਸਕਦੀ ਹਾਂ। ਦੇਖ ਕੀ ਕਰਨਾ ਹੈ, ਜੇਲ੍ਹ ਦੇ ਵਿੱਚ ਜਾਣਾ ਹੈ ਜਾਂ ਫਿਰ ਮੇਰੀ ਮਦਦ ਕਰਨੀ ਹੈ, ਸਰਕਾਰੀ ਗਵਾਹ ਬਣਨਾ ਹੈ। ਤਾਂ ਦੁਕਾਨ ਵਾਲਾ ਜਿਹੜਾ ਹੈ ਉਹ ਸਰਕਾਰੀ ਗਵਾਹ ਬਣਨ ਦੇ ਲਈ ਤਿਆਰ ਹੋ ਜਾਂਦਾ ਹੈ ਅਤੇ ਪੁਲਿਸ ਵਾਲੇ ਦੇ ਖਿਲਾਫ ਬਿਆਨ ਦੇਣਾ ਸ਼ੁਰੂ ਕਰ ਦਿੰਦਾ ਹੈ। ਬਿਆਨ ਉਸ ਦਾ ਨੋਟ ਕਰ ਲਿਆ ਜਾਂਦਾ ਹੈ ਅਤੇ ਆਪਣੇ ਦੁਕਾਨ ਦੀ CCTV ਕੈਮਰੇ ਜਿਹੜੇ ਹੈ ਉਹ ਵੀ ਹਵਾਲੇ ਕਰ ਦਿੰਦਾ ਹੈ। ਦੋਸਤੋ, SP ਮੈਡਮ ਕਹਿ ਦਿੰਦੀ ਹੈ, ਅੱਗੇ ਤੋਂ ਕਿਸੇ ਵੀ ਗ੍ਰਾਹਕ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਨਹੀਂ ਕਰਨਾ। ਜੇਕਰ ਗ੍ਰਾਹਕ ਰੱਬ ਦਾ ਰੂਪ ਹੁੰਦੇ ਹਨ ਤਾਂ ਉਹਨਾਂ ਨਾਲ ਰੱਬ ਵਰਗਾ ਵਰਤਾਵ ਕਰਨਾ ਵੀ ਸਿੱਖੋ। ਇਸ ਤਰ੍ਹਾਂ ਤੁਸੀਂ ਕਰਦੇ ਹੋ, ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਇਸ ਤਰ੍ਹਾਂ ਠੱਗਦੇ ਹੋ। ਇਹ ਕੰਮ ਬਿਲਕੁਲ ਗਲਤ ਹੈ, ਇਸ ਤਰ੍ਹਾਂ ਅੱਗੇ ਤੋਂ ਨਹੀਂ ਹੋਣਾ ਚਾਹੀਦਾ। ਇੰਨੀ ਗੱਲ ਸੁਣ ਕੇ ਦੁਕਾਨਦਾਰ ਹੱਥ ਜੋੜ ਕੇ ਕਹਿੰਦਾ ਹੈ, ਕੰਨਾਂ ਨੂੰ ਹੱਥ ਲਗਾਤੇ ਮੈਡਮ, ਮੈਂ ਅੱਜ ਤੋਂ ਬਾਅਦ ਇਸ ਤਰ੍ਹਾਂ ਦਾ ਕਿਸੇ ਨਾਲ ਵੀ ਨਹੀਂ ਕਰਾਂਗਾ। ਮੈਂ ਆਪਣੇ ਨਾਲਦਿਆਂ ਨੂੰ ਵੀ ਸਮਝਾਵਾਂਗਾ ਵੀ ਇਸ ਤਰ੍ਹਾਂ ਦਾ ਕੰਮ ਕਿਸੇ ਨਾਲ ਨਾ ਕਰਨ। ਦੋਸਤੋ, SP ਮੈਡਮ ਇੰਨਾ ਕਹਿ ਕੇ ਚਲੋ ਵਾਪਸ ਪੁਲਿਸ ਥਾਣੇ ਦੇ ਵਿੱਚ ਆ ਜਾਂਦੀ ਹੈ। ਹੁਣ ਉਸਦੇ ਕੋਲ ਸਬੂਤ ਹਨ। ਇੱਕਦਮ ਉਹ ਸਸਪੈਂਸ਼ਨ ਆਰਡਰ ਜਿਹੜਾ ਹੈ ਉਸ ਪੁਲਿਸ ਵਾਲੇ ਦਾ ਤਿਆਰ ਕਰਵਾਉਂਦੀ ਹੈ। ਸ਼ਮਸ਼ੇਰ ਸਿੰਘ ਦੇ ਨਾਮ ਦਾ ਸਸਪੈਂਸ਼ਨ ਆਰਡਰ ਤਿਆਰ ਕਰਕੇ ਉਸ ਤੇ ਸਾਈਨ ਕਰ ਦਿੰਦੀ ਹੈ। ਦੋਸਤੋ, ਸ਼ਮਸ਼ੇਰ ਸਿੰਘ ਸਸਪੈਂਡ ਹੋ ਚੁੱਕਿਆ ਹੈ। ਉਸਦੇ ਵਰਗੇ ਕਈ ਪੁਲਿਸ ਵਾਲਿਆਂ ਤੱਕ ਇਹ ਖਬਰ ਪਹੁੰਚ ਚੁੱਕੀ ਹੈ ਵੀ ਇੱਥੇ ਜਿਹੜੀ SP ਮੈਡਮ ਆਈ ਹੈ ਬੜੀ ਖਤਰਨਾਕ ਹੈ ਅਤੇ ਭੋਰਾ ਵੀ ਜਿਹੜਾ ਹੈ ਰਿਸ਼ਵਤਖੋਰੀ ਨੂੰ ਚੱਲਣ ਨਹੀਂ ਦਿੰਦੀ, ਸਾਰੇ ਜਣੇ ਸਿੱਧੇ ਹੋ ਜਾਂਦੇ ਹਨ। ਦੋਸਤੋ, ਅਗਲੇ ਕੁਝ ਦਿਨਾਂ ਬਾਅਦ SP ਮੈਡਮ ਦੇ ਭਰਾ ਦਾ ਵਿਆਹ ਹੈ। ਭਰਾ ਦੇ ਵਿਆਹ ਦੇ ਵਿੱਚ ਚਲੀ ਜਾਂਦੀ ਹੈ, ਛੁੱਟੀਆਂ ਲੈ ਲੈਂਦੀ ਹੈ। ਵਧੀਆ ਵਿਆਹ ਹੁੰਦਾ, ਖੁਸ਼ ਹੁੰਦੀ ਹੈ। ਆਸ-ਪਾਸ ਦੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਗੱਲ ਦੱਸਦੀ ਹੈ। ਗੱਲ ਤਾਂ ਉਹਨਾਂ ਤੱਕ ਪਹਿਲਾਂ ਹੀ ਪਹੁੰਚ ਚੁੱਕੀ ਹੈ ਕਿਉਂਕਿ ਉਸੇ ਇਲਾਕੇ ਦੇ ਉਹ ਰਹਿਣ ਵਾਲੇ ਹਨ ਵੀ SP ਮੈਡਮ ਨੇ ਬੜਾ ਵਧੀਆ ਕੰਮ ਕੀਤਾ ਹੈ। ਉਹਨਾਂ ਨੂੰ ਵੀ ਗਰਵ ਹੈ ਵੀ ਆਪਣੀ ਬੇਟੀ ਗੁਰਨੂਰ ਕੌਰ ਜਿਹੜੀ ਹੈ ਕਿੰਨੀ ਇਮਾਨਦਾਰ ਹੈ ਅਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੀ ਹੈ ਅਤੇ ਆਪਣੇ ਇਲਾਕੇ ਦੇ ਵਿੱਚੋਂ ਗਰੀਬੀ ਦੇ ਵਿੱਚੋਂ ਉੱਠ ਕੇ ਅੱਜ ਕਿੰਨੇ ਵਧੀਆ ਕੰਮ ਕਰ ਰਹੀ ਹੈ। ਸਭ ਲੋਕ ਉਸ ਨੂੰ ਸ਼ਾਬਾਸ਼ ਦਿੰਦੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਕਿ ਸੱਚਮੁੱਚ ਗੁਰਨੂਰ ਕੌਰ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਕੀ ਤੁਹਾਨੂੰ ਲੱਗਦਾ ਹੈ ਦੁਕਾਨਦਾਰ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਸੀ ਜਾਂ ਫਿਰ ਗੁਰਨੂਰ ਕੌਰ ਨੇ ਉਹਨਾਂ ਨੂੰ ਛੱਡ ਕੇ ਬਿਲਕੁਲ ਸਹੀ ਕੀਤਾ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ। ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ। ਵੀਡੀਓ ਸੱਚਮੁੱਚ ਚੰਗੀ ਲੱਗੇ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।